ਤਾਂ ਕਿਸਾਨ ਵੀਰੋ, ਤਰੀਕ ਜਿਹੜੀ ਅੱਜ ਹੋ ਗਈ ਦੋ ਜੂਨ ਤੇ ਦੋ ਹਜ਼ਾਰ ਪੱਚੀ ਤੇ ਕੋਟਕਪੂਰਾ ਮੰਡੀ ਵਿੱਚ ਵੀ ਅੱਜ ਤੂੜੀ ਦੀ ਬੋਲੀ ਜਿਹੜੀਆਂ ਟਰਾਲੀਆਂ ਰਹਿ ਗਈਆਂ ਅੱਜ ਦੋ ਹੀ, ਤੇ ਕੱਲ੍ਹ ਜਿਹੜੀਆਂ ਤਿੰਨ ਚਾਰ ਤਿੰਨ ਟਰਾਲੀਆਂ ਆਈਆਂ ਤਿੰਨ ਚਾਰ, ਤੇ ਅੱਜ ਵੀ ਜਿਹੜੀਆਂ ਟਰਾਲੀਆਂ ਰਹਿ ਗਈਆਂ ਦੋ ਹੀ, ਤੇ ਕੱਲ੍ਹ ਵੀ ਰੇਟ ਜਿਹੜਾ ਤਿੰਨ ਸੌ ਤੋਂ ਵੀ ਪਾਰ ਲੰਘ ਗਿਆ ਸੀਗਾ ਇੱਕ ਟਰਾਲੀ ਦਾ, ਤੇ ਬਾਕੀ ਵੀ ਰੇਟ ਉਹੀ ਢਾਈ ਸੌ ਦੇ ਰੁਪਈਏ ਦੇ ਆਸ-ਪਾਸ ਸੀ। ਅੱਜ ਵੀ ਟਰਾਲੀਆਂ ਰਹਿ ਗਈਆਂ ਤੂੜੀ ਦੀਆਂ ਸਿਰਫ ਦੋ, ਤੇ ਗਾਹਕ ਜਿਹੜਾ ਅੱਜ ਆਇਆ ਤਿੰਨ ਚਾਰ ਗਾਹਕ ਜਿਹੜੇ ਆਏ ਵੇ ਅੱਜ, ਤੇ ਬਾਕੀ ਰੇਟ ਦਾ ਪਤਾ ਲੱਗੂ ਵੀ ਕਿੱਥੋਂ ਤੀਕ ਜਾਂਦਾ ਅੱਜ। ਤੇ ਦਿਨ ਜਿਹੜਾ ਅੱਜ ਵੀ ਸੋਮਵਾਰ ਆ, ਤੇ ਨਾਲ ਵੀ ਆਪਾਂ ਦੱਸ ਦਈਏ ਵੀ ਸਬਜ਼ੀ ਦੇ ਰੇਟ ਵੀ ਅੱਜ ਆਪਾਂ ਅਪਲੋਡ ਕਰਾਂਗੇ ਫੇਸਬੁੱਕ ਪੇਜ ਤੇ, ਤੇ ਲਾਈਵ ਨੂੰ ਦੱਬ ਕੇ ਕਰ ਦਿਓ ਵੀ ਸ਼ੇਅਰ। ਤੇ ਟਰਾਲੀਆਂ ਰਹਿ ਗਈਆਂ ਅੱਜ ਦੋ ਹੀ, ਤੇ ਗਾਹਕ ਤੁਸੀਂ ਦੇਖ ਸਕਦੇ ਹੋ। ਤੇ ਕੋਟਕਪੂਰਾ ਵੀ ਸਵੇਰੇ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਹੈ ਇਹ, ਤੇ ਟਾਈਮ ਆ ਜਿਹੜਾ ਛੇ ਵੱਜ ਕੇ ਅਠਵੰਜਾ ਮਿੰਟ ਹੋ ਚੁੱਕੇ ਆ, ਤੇ ਦੋ ਮਿੰਟ ਰਹਿ ਗਏ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਅੱਗੇ ਵੀ ਕਿੱਥੇ ਬਾਰਾਂ ਤੇਰਾਂ ਪਹਿਲਾਂ ਟਰਾਲੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਤੇ ਹੁਣ ਜਿਹੜੇ ਦੋ ਹਫ਼ਤੇ ਹੋ ਗਏ ਵੀ ਤੂੜੀ ਹੋ ਗਈ ਮੰਦੀ, ਤੇ ਕਦੇ ਚਾਰ ਕਦੇ ਪੰਜ ਟਰਾਲੀਆਂ ਹੀ ਰਹਿੰਦੀਆਂ, ਤੇ ਕੱਲ੍ਹ ਆਈਆਂ ਸੀ ਤਿੰਨ ਵੀ, ਅੱਜ ਰਹਿ ਗਈਆਂ ਦੋ ਟਰਾਲੀਆਂ ਹੀ। ਕੱਲ੍ਹ ਜਿਹੜਾ ਰੇਟ ਰਿਹਾ ਸੀ ਬਈ, ਕੱਲ੍ਹ ਇੱਕ ਟਰਾਲੀ ਤਿੰਨ ਸੌ ਤੋਂ ਉੱਪਰ ਗਈ ਸੀਗੀ, ਤੇ ਇੱਕ ਟਰਾਲੀ ਬਈ ਕੱਲ੍ਹ ਗਿੱਲੀ ਆ ਗਈ ਸੀਗੀ, ਜਾਲੀ ਵਾਲੀ ਟਰਾਲੀ ਸੀ, ਤੇ ਉਹਦੇ ਸਣੇ ਚਾਰ ਟਰਾਲੀਆਂ ਜਿਹੜੀਆਂ ਆਈਆਂ ਸੀ, ਤੇ ਉਹ ਤੂੜੀ ਜਿਹੜੀ ਵਿਕੀ ਇੱਕ ਸੌ ਪੱਚੀ ਰੁਪਏ ਰਹਿ ਗਈ ਜਾਲੀ ਵਾਲੀ ਟਰਾਲੀ, ਤੇ ਕਿਉਂਕਿ ਉਹਦੇ 'ਚ ਮੀਂਹ ਦਾ ਜਿਹੜਾ ਪਾਣੀ ਪਿਆ ਹੋਇਆ ਸੀਗਾ। ਤੇ ਬਾਕੀ ਪਈ ਆ ਵੀਡੀਓ ਆਪਣੇ ਫੇਸਬੁੱਕ ਪੇਜ 'ਤੇ, ਕੱਲ੍ਹ ਵਾਲੀ ਵੀਡੀਓ ਦੇ ਵੀ ਤੁਸੀਂ ਦੇਖ ਸਕਦੇ ਹੋ। ਤੇ ਅੱਜ ਜਿਹੜਾ ਤੂੜੀ ਦਾ ਰੇਟ ਆ ਦੇਖਣ ਵਾਲਾ ਹੋਊਗਾ, ਕਿਉਂਕਿ ਅੱਜ ਵੀ ਗਾਹਕ ਵੀ ਜਿਹੜਾ ਆਇਆ, ਤਿੰਨ ਚਾਰ ਗਾਹਕ ਜਿਹੜੇ ਆਏ ਆ, ਤੇ ਬਾਕੀ ਬੋਲੀ ਸ਼ੁਰੂ ਹੋਣ ਵਾਲੀ ਇੱਕ ਅੱਧਾ ਮਿੰਟ ਰਹਿ ਗਿਆ। ਤੇ ਸਵੇਰੇ ਸੱਤ ਵਜੇ ਵੀ ਬੋਲੀ ਜਿਹੜੀ ਸ਼ੁਰੂ ਹੋ ਜਾਂਦੀ ਹੈ, ਤੇ ਹਰੇ ਚਾਰੇ ਦੀ ਬੋਲੀ ਵੀ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਗਿਆਰਾਂ ਵਜੇ ਸ਼ੁਰੂ ਹੁੰਦੀ ਆ। ਹੁਣ ਜਿਹੜੀ ਬੋਲੀ ਉਹ ਸ਼ੈੱਡ ਹੇਠਾਂ ਲੱਗਣ ਲੱਗ ਗਈ ਮੰਡੀ ਦੇ ਅੰਦਰ, ਪਹਿਲਾਂ ਬੋਲੀ ਜਿਹੜੀ ਇੱਥੇ ਹੀ ਹੁੰਦੀ ਸੀ ਗੇਟ ਕੋਲ ਹੀ, ਤੇ ਤੂੜੀ ਦੀ ਬੋਲੀ ਵੀ ਉਸੇ ਗੇਟ ਕੋਲ ਹੀ ਹੁੰਦੀ ਹਲੇ ਵੀ। ਤੇ ਜੇ ਕਿਸੇ ਵੀਰ ਨੇ ਤੂੜੀ ਵੇਚਣ ਆਉਣਾ ਹੋਵੇ ਜਾਂ ਖਰੀਦਣ ਆਉਣਾ ਹੋਵੇ ਤਾਂ ਸਵੇਰੇ ਸੱਤ ਵਜੇ ਤੋਂ ਪਹਿਲਾਂ ਵੀ ਆ ਜੇ, ਸੱਤ ਵਜੇ ਪੂਰੇ ਬੋਲੀ ਸ਼ੁਰੂ ਹੋ ਜਾਂਦੀ ਆ। ਅੱਜ ਜਿਹੜਾ ਰੇਟ ਦੇਖਣ ਵਾਲਾ ਹੋਊਗਾ ਵੀ ਕਿੰਨਾ ਰੇਟ ਜਾਂਦਾ, ਕਿਉਂਕਿ ਤੂੜੀ ਵੀ ਹੁਣ ਘੱਟ ਆਉਣ ਲੱਗ ਗਈ। ਇੱਕ ਤਾਂ ਵੀ ਕਿਸਾਨ ਵੀਰ ਜਿਹੜਾ ਝੋਨੇ ਝੂਨੇ 'ਚ ਲੱਗ ਗਏ ਹੁਣ, ਤੇ ਉਹਦੇ ਕਰਕੇ ਵੀ ਰੇਟ ਦਾ ਫਰਕ ਪਊਗਾ, ਹੁਣ ਵੱਧ ਵੀ ਸਕਦਾ ਰੇਟ। ਤੇ ਬਾਕੀ ਬਈ ਜਿਹੜੇ ਗਾਹਕ ਸੀਗੇ, ਤੂੜੀ ਕੇਰਾਂ ਬਹੁਤ ਆਈ ਆ, ਸਟੋਰ ਕੀਤੀ ਵੀ ਆ ਕੇਰਾਂ, ਤੇ ਬਾਕੀ ਇੱਕ ਅੱਧੇ ਦਿਨ 'ਚ ਹੋਰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ ਵੀ ਰੇਟ ਕੀ ਰਹਿੰਦਾ। ਤੇ ਹਰੇ ਚਾਰੇ ਦਾ ਰੇਟ ਵੀ ਬਈ ਜਿਹੜੀ ਆਪਾਂ ਵੀਡੀਓ ਅਪਲੋਡ ਕਰਾਂਗੇ ਹੁਣ ਦਸਾਂ ਕੁ ਮਿੰਟਾਂ ਦੇ ਵਿੱਚ। ਤੇ ਬਾਕੀ ਦੇਖਦੇ
ਕੱਲ ਕੇਰਾਂ ਦਾ ਲੱਗਦਾ ਸੀ ਵੀ ਗਿਆ ਖੇਡਾ ਹਨਾ।
ਹਾਂ।
ਪੰਜਾਬ ਵਾਲਾ ਵੇਖਿਆ ਮੈਚ?
ਹਾਂ, ਕੱਲ ਵਧੀਆ ਮੈਚ ਸੀਗਾ।
ਕੇਰਾਂ ਸ਼ੁਰੂ ਸ਼ੁਰੂ ਜਦੋਂ ਦੋ ਸੌ ਬਣਾ ਲਏ, ਮੈਂ ਕਿਹਾ ਖਿੱਲਰ ਗਿਆ ਖੇਡਾ, ਪਰ ਇੰਨੇ ਨਹੀਂ ਬਣਨੇ।
ਹਾਂ, ਨਹੀਂ ਬਣਨਗੇ ਪਰ ਨਹੀਂ ਚੰਗਾ ਖੇਡੇ ਯਾਰ, ਹੁਣ ਤਾਂ ਫਾਈਨਲ ਜਿੱਤਣ ਫੇਰ ਹੀ ਆ।
ਹਾਂ ਹਾਂ, ਤੇ ਕੇਰਾਂ ਤਾਂ ਲੱਗਿਆ ਸੀ ਵੀ ਗਿਆ ਈ।
ਤੇਰਾ ਯਾਰ ਉਹ ਸ਼ੇਰ ਸ਼ਹਿਰ ਨੇ ਬਹੁਤ ਸੋਹਣਾ ਖੇਡਿਆ ਯਾਰ ਉਹ।
ਹਾਂ, ਉਹਦਾ ਨਾਂ ਕੀ ਹੈ? ਸ਼੍ਰੇ ਆ ਰਹੀ ਹੈ ਤੇ ਕੀ ਵਾ ਆਏ ਜੇ ਹਨਾ,
ਹਾਂ, ਸ਼ੇਰ ਹੈ ਇਹ। ਹਾਂ, ਆਈ ਤੇ ਪੈਂਦਾ।
ਸ਼੍ਰੀ ਆ ਰਹੀ ਯਾਰ, ਪਤਾ ਨਹੀਂ ਆਏ ਜੇ ਨਾ ਉਹ, ਸਾਨੂੰ ਤਾਂ ਘੱਟ ਹੀ ਪਤਾ, ਆਪਾਂ ਤਾਂ ਆਪਦਾ ਪੰਜਾਬ ਦਾ ਮੈਚ ਵੇਖੀਦਾ।
ਹਾਂ, ਆ ਵੀ ਅਸੀਂ ਤਾਂ ਪੰਜਾਬ ਜਿਤਾਉਣਾ। ਤੇ ਲੋ ਜੀ, ਸੱਤ ਵੱਜ ਚੁੱਕੇ ਆ, ਚੱਲ ਗਏ। ਤੂੜੀ ਦੀ ਬੋਲੀ ਜਿਹੜੀ ਸ਼ੁਰੂ ਹੋਣ ਵਾਲੀ ਆ ਤੇ ਦੋ ਟਰਾਲੀਆਂ ਪਈਆਂ ਆਈਆਂ ਅੱਜ ਤੇ ਪੰਜਾਬ ਵਾਲੇ ਵੀ ਮੈਚ ਕਹਿੰਦੇ ਰਾਤ ਜਿੱਤ ਗਏ। ਲਓ ਜੀ, ਤੇ ਬਈ ਇਹ ਜਿਹੜਾ ਰੇਟ ਆਪਾਂ ਦੱਸਦੇ ਹਾਂ ਵੀ ਇਹ ਹੁੰਦਾ ਜਿਹੜਾ ਕੁਆਂਟਲ ਦੀ ਮੰਨ ਲਾ ਬੋਲੀ ਹੁੰਦੀ। ਕਈ ਪੁੱਛ ਲੈਂਦੇ ਬਈ ਮਣ ਦੇ ਹਿਸਾਬ ਨਾਲ ਰੇਟ ਲੱਗਦਾ ਜਾਂ ਵੀ ਕੁਆਂਟਲ ਦੇ ਹਿਸਾਬ ਨਾਲ ਜਿਹੜਾ ਰੇਟ ਲੱਗਦਾ। ਟਰਾਲੀ ਦੇ ਵਿੱਚ ਆਮ ਜਿਹੀ ਟਰਾਲੀ ਵੀ ਤੇਰਾਂ ਚੌਦਾਂ ਕੁਆਂਟਲ ਉਹ 'ਚ ਤੂੜੀ ਪੈਂਦੀ ਹੈ। ਜਿਵੇਂ ਆਹ ਟਰਾਲਾ ਥੋੜ੍ਹਾ ਜਿਹਾ ਮੰਨ ਲਾ ਵੀ ਜ਼ਿਆਦਾ ਭਰਿਆ ਪਿਆ, ਇਹਦੇ 'ਚ ਮੰਨ ਲਾ ਵੀ ਉੱਨੀ ਅਠਾਰਾਂ ਉੱਨੀ ਵੀਹ ਕੁਆਂਟਲ ਦੀ ਜਿਹੜੀ ਤੂੜੀ ਹੋ ਸਕਦੀ ਆ। ਅਤੇ ਵੀ ਕੁਆਂਟਲ ਦੇ ਹਿਸਾਬ ਨਾਲ ਜਿਹੜਾ ਜਿਵੇਂ ਢਾਈ ਸੌ ਤਿੰਨ ਸੌ ਜੋ ਵੀ ਰੇਟ ਹੁੰਦਾ, ਕੁਆਂਟਲ ਦਾ ਰੇਟ ਹੁੰਦਾ ਉਹ। ਅਤੇ ਕਈ ਵੀਰਾਂ ਦੇ ਫੋਨ ਵੀ ਆਏ ਸੀਗੇ ਵੀ ਇਹ ਮਣ ਦਾ ਰੇਟ ਦੱਸਦੇ ਜਾਂ ਕਿੰਨੇ ਦਾ ਜਾਂ ਪੰਜਾਹ ਕਿੱਲੋ ਦਾ, ਅਤੇ ਬਈ ਇਹ ਕੁਆਂਟਲ ਦਾ ਰੇਟ ਜਿਹੜਾ ਦੱਸਿਆ ਜਾਂਦਾ। ਅਤੇ ਚਲੋ ਜੀ, ਬੋਲੀ ਹੋ ਗਈ ਸ਼ੁਰੂ ਅਤੇ ਚੱਲਦੇ ਹਾਂ ਆਪਾਂ ਪਹਿਲੀ ਟਰਾਲੀ ਵੱਲ। ਅਤੇ ਵੀ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸਵੇਰੇ ਜਿਹੜਾ ਸੱਤ ਵਜੇ ਆਪਾਂ ਲਾਈਵ ਹੋਇਆ ਕਰਾਂਗੇ ਡੇਲੀ ਹੁਣ, ਅਤੇ ਐਤਵਾਰ ਵੀ ਬੋਲੀ ਹੁੰਦੀ ਹੈ ਇਹਦੀ। ਤੇ ਲਓ ਜੀ, ਪਹਿਲੀ ਟਰਾਲੀ।
ਹਾਂ ਬਈ, ਗਿੱਲੀ ਗੁੱਲੀ ਤਾਂ ਨਹੀਂ
ਮਾਰ ਕੇ ਵੇਖ ਨਾ।
ਬਈ? ਉੱਥੇ ਬੜਾ ਕੁਛ ਕਰੀ ਜਾਣ ਯਾਰ, ਮਿੱਟੀ ਪਾਈ ਜਾਣਾ।
ਟਰੈਕਟਰ ਯਾਰ ਉਹ ਨਾ ਅੰਦਰ ਲਾਤਾ ਤੇ ਉਹਦੀ ਚਾਬੀ ਲੈ ਕੇ ਦੂਜਾ ਕਿਤੇ ਕੰਮ ਗਿਆ ਸੀ।
ਆਪਾਂ ਇੱਥੋਂ ਆ ਦੋ ਸੌ, ਦੋ ਸੌ ਦਸ, ਪੰਦਰਾਂ, ਵੀਹ, ਢਾਈ ਸੌ, ਢਾਈ ਸੌ ਚੁੰਜਾ, ਸੱਠ, ਪੈਂਹਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਦਾ ਕੋਈ?
ਢਾਈ ਸੌ ਰੁਪਿਆ ਕਰ ਯਾਰ।
ਤਿੰਨ ਸੌ ਪੰਜ ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ ਬਈ ਲੱਗੀ ਹੈ ਤਿੰਨ ਸੌ ਤੇ ਪਚਾਨਵੇਂ ਰੁਪਈਏ। ਅਤੇ ਦੂਜੀ ਟਰਾਲੀ ਜਿਹੜਾ ਰੇਟ ਤੁਹਾਨੂੰ ਦੱਸਾਂਗੇ ਕੀ ਲੱਗਦਾ ਉਹਦਾ। ਵੀ ਕੋਟਕਪੂਰੇ ਦੇ ਬੋਲੀ ਹੈ ਇਹ, ਸਵੇਰੇ ਜਿਹੜੇ ਸੱਤ ਵੱਜ ਚੁੱਕੇ ਆ।
ਹਾਂਜੀ, ਮੈਂ ਆਣਾ।
ਫੇਸਬੁੱਕ ਤੇ
ਪੈਸਾ ਲੋਟ ਨਹੀਂ ਆਇਆ, ਅਸਰ ਵਸੀ ਕੋਈ ਸਾਲਾ ਮਾਰਦਾ ਇਹ ਜਿਹੜਾ ਆਇਆ ਸੀ, ਕੀ ਨਾਂ ਇਹਦਾ? ਅੱਕ ਬੋਲੀ ਜਾਂਦਾ ਸੀ, ਭੱਜ ਗਿਆ ਉਸ ਸਕੂਟਰੀ ਲੈ ਕੇ।
ਉਹਦੇ ਥੋੜੇ ਦਿਨ ਹੋ ਗਏ ਨਾ, ਨਾਲੇ ਸਟਾਇਆ ਉੱਤੋਂ ਦੀ ਪਾਉਣਾ ਉਹਦੇ।
ਕਹਿੰਦਾ ਨਹੀਂ ਕਿ ਅਮਰੀਕੀ ਦੇ ਧੱਕ ਧੱਕੇ ਇਹ।
ਬਾਈ ਐਂ ਨਿਕਲੂਗੀ। ਬੋਲੋ ਜੀ। ਦੋ ਸੌ।
ਲਾਲ ਬੜੀ ਆ ਸਾਲੀ ਤੇਈ ਉਨੱਤੀ ਵਾਂਗੂ ਹਨਾ।
ਪੁਰਾਣੀ ਆ ਬਾਈ।
ਅ- ਅੱਛਾ ਪੁਰਾਣੀ ਹੈ।
ਹਾਂ, ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ। ਬੋਲਾਂਗੇ ਨੇ ਦੋ ਸੌ ਪਝੱਤਰ ਰੁਪਈਆ ਵੀਰ ਜੀ।
ਉਹ ਸ਼ਰਮਨ ਲੈ ਲਈ ਸੀ ਉਹ ਤਿੰਨ ਸੌ ਪੰਜ ਵਾਲੀ।
ਲਓ ਜੀ, ਦੋ ਸੌ ਤੇ ਪਝੱਤਰ ਰੁਪਏ ਲੱਗੀ ਹੈ ਟਰਾਲੀ ਤੇ ਪਹਿਲੀ ਟਰਾਲੀ ਲੱਗੀ ਸੀ ਵੀ ਤਿੰਨ ਸੌ ਪੰਜ ਰੁਪਏ। ਤੇ ਧੰਨਵਾਦ ਸਾਰੇ ਵੀਰਾਂ ਦਾ ਲਾਈਵ ਨਾਲ ਜੁੜਨ ਦੇ ਲਈ।